ਸਿਮਰਤ, ਮੈਂ ਤੈਨੂੰ ਇੱਕ ਗੱਲ ਸਮਝਾਵਾਂ, ਮੇਰੀ ਗੱਲ ਸੁਣ ਧਿਆਨ ਨਾਲ। ਜੇ ਸੇਵਕ ਤੈਨੂੰ ਇਹ ਸਾਰਾ ਕੁਝ ਦੱਸਦਾ ਹੀ ਨਾ, ਤੇ ਤੈਨੂੰ ਵੀ ਇੱਧਰ ਵਾਈਫ ਬਣਾ ਕੇ ਰੱਖੀ ਜਾਂਦਾ ਤੇ ਉਧਰ ਹਰਪ੍ਰੀਤ ਨਾਲ ਵੀ ਰਿਲੇਸ਼ਨ ਰੱਖਦਾ, ਉਹ ਵੀ ਉਹਦਾ ਪਿਆਰ ਸੀ, ਤੇ ਤੈਨੂੰ ਸਾਰੀ ਉਮਰ ਇਸ ਗੱਲ ਦਾ ਪਤਾ ਹੀ ਨਹੀਂ ਲੱਗਣਾ। ਉਹ ਉਧਰ ਵੀ ਸਹੀ ਸੀ ਤੇ ਇੱਧਰ ਫਿਰ ਵੀ ਤੂੰ ਘਰ ਵਾਲਾ ਸਮਝ ਕੇ ਬੈਠੀ ਹੋਣਾ ਸੀ ਨਾ। ਤੇ ਤੂੰ ਇਹ ਸੋਚ ਕਿ ਇੱਕ ਇਮਾਨਦਾਰ ਇਨਸਾਨ ਨਾ ਸਾਰਾ ਕੁਝ ਆਪਣੇ ਅੰਦਰ ਨਹੀਂ ਰੱਖ ਸਕਦਾ, ਭਾਵੇਂ ਉਹ ਚੰਗਾ ਹੈ ਤੇ ਭਾਵੇਂ ਮਾੜਾ ਹੈ। ਉਹਨੇ A to Z ਤੈਨੂੰ ਸਾਰੀ ਗੱਲ ਦੱਸਤੀ ਆਣ ਕੇ। ਉਹਨੇ ਆਪਣਾ ਗੁਨਾਹ ਖੁਦ ਕਬੂਲ ਕੀਤਾ ਤੇਰੇ ਅੱਗੇ। ਉਹਨੂੰ ਪਤਾ ਵੀ ਸੀ ਕਿ ਜਦ ਮੈਂ ਆਪਣਾ ਗੁਨਾਹ ਕਬੂਲ ਕਰੂੰਗਾ ਨਾ, ਮੇਰੀ ਜਨਾਨੀ ਮੇਰਾ ਸਾਥ ਛੱਡ ਸਕਦੀ ਆ, ਪਰ ਉਹ ਡਰਿਆ ਨਹੀਂ। ਉਹਨੇ ਉਸ ਪਰਮਾਤਮਾ ਤੋਂ ਡਰਿਆ ਤੇ ਤੈਨੂੰ ਸਾਰਾ ਕੁਝ ਦੱਸਿਆ। ਤੇ ਇਹ ਵੇਖਣਾ, ਜੇ ਉਹਨੇ ਸਾਰਾ ਕੁਝ ਤੈਨੂੰ ਦੱਸਿਆ, ਸਾਰੀ ਸੱਚਾਈ ਤੇਰੇ ਅੱਗੇ ਰੱਖੀ ਤੇ ਆਪਣਾ ਸਮਝ ਕੇ ਰੱਖੀ ਹੈ ਨਾ, ਤੇ ਫਿਰ ਤੇਰਾ ਵੀ ਫਰਜ਼ ਬਣਦਾ ਵਾ ਕਿ ਜੇ ਉਹਨੇ ਸੱਚਾਈ ਅਗਾੜੀ ਰੱਖੀ ਹੈ ਨਾ, ਤੇ ਤੂੰ ਵੀ ਉਹਨੂੰ ਮਾਫ ਕਰ ਦੇਵੇਂ।
ਉਹਨੇ ਸਿਰਫ ਆਪਣੀਆਂ ਗਲਤੀਆਂ ਤੇ ਪਰਦਾ ਪਾਇਆ, ਆਪਣਿਆਂ ਨੂੰ ਬਚਾ ਕੀਤਾ ਉਹਨੇ। ਇੰਨਾ ਤੇ ਮੈਨੂੰ ਵੀ ਪਤਾ ਵਾ।
ਨਹੀਂ ਸਿਮਰਤ, ਅੱਛਾ ਹਰਪ੍ਰੀਤ ਨੇ ਉਹਨੂੰ ਛੱਡ ਵੀ ਦਿੱਤਾ ਸੀ, ਹਰਪ੍ਰੀਤ ਨੇ ਉਹਦੇ ਬੱਚੇ ਨੂੰ ਵੀ ਜੋ ਕਰਤਾ ਕਰਤਾ, ਫਿਰ ਵੀ ਤੈਨੂੰ ਨਾ ਦੱਸਦਾ। ਫੇਰ ਤੈਨੂੰ ਖੁਦ ਦੱਸਿਆ ਨਾ ਉਹਨੇ ਆਣ ਕੇ ਕਿ ਮੇਰੇ ਕੋਲ ਗਲਤੀ ਹੋਈ ਆ ਤੇ ਸਿਮਰਤ ਮੈਂ ਤੇਰੇ ਨਾਲ ਇੱਕ ਰਿਸ਼ਤਾ ਨਵਾਂ ਸ਼ੁਰੂ ਕਰਨਾ ਚਾਹੁੰਦਾ ਵਾਂ ਤੇ ਮੈਂ ਇੱਥੇ ਗਲਤ ਸੀ ਤੇ ਮੈਨੂੰ ਮੇਰੀਆਂ ਗਲਤੀਆਂ ਦੀ ਸਜ਼ਾ ਮਿਲ ਗਈ ਆ ਤੇ ਮੈਨੂੰ ਮਾਫ ਕਰ ਦੇ। ਉਹਨੇ ਨਹੀਂ ਕਿਹਾ? ਇਹ ਗੱਲਾਂ ਕਹੀਆਂ ਹੈ ਨਾ, ਆਪਣੇ ਮੂੰਹੋਂ ਦੱਸੀਆਂ ਨਾ ਤੂੰ। ਤੇ ਫੇਰ ਨਾਲੇ ਨਾ ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ ਤੇ ਮਾਫੀ ਮੰਗ ਲਵੇ, ਉਹਨੂੰ ਤੇ ਰੱਬ ਵੀ ਮਾਫ ਕਰ ਦਿੰਦਾ। ਅਸੀਂ ਲੋਕ ਤੇ ਫੇਰ ਇਨਸਾਨ ਆ, ਜੇ ਅਸੀਂ ਉਹਨੂੰ ਮਾਫ ਹੀ ਨਹੀਂ ਕਰ ਸਕਦੇ ਤੇ ਫਿਰ ਸਾਡੇ 'ਚ ਤੇ ਘਟੀਆ ਇਨਸਾਨਾਂ 'ਚ ਕੀ ਫਰਕ ਰਹਿ ਗਿਆ? ਇਹ ਵੇਖਣਾ, ਮੈਨੂੰ ਪਤਾ ਤੇਰਾ ਦਿਲ ਬਹੁਤ ਵੱਡਾ ਵਾ, ਤੂੰ ਉਹਨੂੰ ਮਾਫ ਕਰ ਦੇਂਗੀ ਤੇ ਮੈਂ ਵੀ ਇਹੀ ਆਸ ਰੱਖਦੀ ਆ ਕਿ ਤੂੰ ਉਹਨੂੰ ਮਾਫ ਕਰ ਦੇ ਬਸ।
ਠੀਕ ਹੈ ਭਾਬੀ, ਜਿਵੇਂ ਤੁਸੀਂ ਕਹਿ ਤਾ ਨਾ, ਮੈਂ ਉਵੇਂ ਇੱਕ ਫੇਰ ਮੌਕਾ ਦਿੰਦੀ ਉਹਨਾਂ ਨੂੰ। ਚਲੋ ਨਿਕਲੂਗਾ ਮੇਰੇ ਮਨ ਚੋਂ, ਅੱਜ ਨਹੀਂ ਤੇ ਕੱਲ ਸਭ ਕੁਝ ਸਹੀ ਹੋ ਹੀ ਜਾਊਗਾ।
ਸਿਮਰਤ, ਜੇ ਤੂੰ ਇੰਨੀਆਂ ਚੀਜ਼ਾਂ ਮੇਰੀਆਂ ਮੰਨੀਆਂ ਵਾ ਨਾ, ਤੇ ਇੱਕ ਗੱਲ ਹੋਰ ਮੰਨ ਲਾ ਬਸ। ਆ ਫੋਨ ਪਿਆ ਈ, ਚੁੱਕ ਤੇ ਸੇਵਕ ਨੂੰ ਕਰ ਫੋਨ ਤੇ ਰੋਬ ਪਾ ਕੇ ਉਹਨੂੰ ਕਹਿ, ਕੀ ਗੱਲ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਮੈਨੂੰ ਲੈਣ ਆਉਣਾ ਵਾ? ਮੈਨੂੰ ਤੇ ਮੇਰੇ ਪੁੱਤ ਨੂੰ ਲੈ ਕੇ ਜਾਓ ਇੱਥੋਂ, ਮੈਂ ਤੁਹਾਡੀ ਵੇਟ ਕਰਨ ਡਈ ਆ। ਚੱਲ ਮੈਂ ਤੇਰੀ ਭਾਬੀ ਆ ਨਾ, ਤੂੰ ਕਹਿੰਨੀ ਆ ਨਾ ਜੋ ਵੀ ਤੁਸੀਂ ਕਹੋਗੇ ਮੈਂ ਕਰੂੰਗੀ। ਚੱਲ ਕਰ ਫਿਰ, ਮੰਨ ਮੇਰੀ ਗੱਲ, ਕਰ ਫੋਨ ਛੇਤੀ। ਆ ਲੈ ਫੜ ਫੋਨ ਤੇ ਕਰ ਫੋਨ ਉਹਨੂੰ। ਤੈਨੂੰ ਪਤਾ ਇਹ ਬੰਦੇ ਨਾ ਬੜੇ ਸ਼ੈਤਾਨ ਹੁੰਦੇ ਆ, ਇਹਨਾਂ ਨੂੰ ਜਰਾ ਕਿ ਇਹਨਾਂ ਦੀ ਡੋਰ ਨੂੰ ਢਿੱਲ ਆਈ ਨਹੀਂ ਤੇ ਇਹਨਾਂ ਨੇ ਲੁੱਡੀਆਂ ਪਾਉਣੀਆਂ ਸ਼ੁਰੂ ਕਰ ਦੇਣੀਆਂ। ਤੇ ਇਸ ਕਰਕੇ ਸ਼ਹਿਰ 'ਚ ਵਿਆਹੀ ਗਈ ਆ ਨਾ, ਤੇ ਸ਼ਹਿਰਨ ਬਣ, ਐਕਟਿਵ, ਪੂਰੀ ਚਲਾਕ, ਚੁਸਤ, ਤੇ ਨਿਗਰਾਨੀ ਰੱਖਿਆ ਕਰ ਉਹਦੇ ਉੱਤੇ। ਅੱਛਾ ਚੱਲ ਕਰ ਫੋਨ, ਲਾ ਛੇਤੀ। ਬੰਦੇ ਤੇ ਹੁੰਦੇ ਹੀ ਇਦਾਂ ਦੇ ਆ, ਪਰ ਜਨਾਨੀ ਨੂੰ ਢਿੱਲ ਨਹੀਂ ਦੇਣੀ ਚਾਹੀਦੀ ਜਿਹੜਾ ਦੂਜੇ ਵਿਆਹ ਦੇ ਚੱਕਰਾਂ 'ਚ ਪੈਣ। ਇਹਨਾਂ ਦੇ ਤੇ ਨੱਟ ਕੱਸ ਕੇ ਰੱਖਣੇ ਚਾਹੀਦੇ ਆ।
ਹਮ।
ਹੈਲੋ।
ਹੈਲੋ।
ਕੀ ਗੱਲ, ਮੈਨੂੰ ਲੈਣ ਨਹੀਂ ਆਉਣਾ?
ਲੈ ਸਿਮਰਤ, ਇਹ ਕਿਹੜੀ ਗੱਲ ਕਰਦੀ ਤੂੰ? ਤੂੰ ਏਦਾਂ ਕਰ, ਮੇਰੀ ਗੱਲ ਸੁਣ, ਬੂਹਾ ਖੋਲ, ਮੈਂ ਤਾਂ ਬਾਹਰ ਹੀ ਖੜਾ।
ਬੋਲੋ। ਹਾਂਜੀ। ਅੱਛਾ, ਚਲੋ ਮੈਂ ਆ ਗਈ ਫਿਰ।
ਬਸ ਫੇਰ ਖੋਲ ਬੂਹਾ ਤੂੰ ਛੇਤੀ।
ਭਾਬੀ, ਉਹ ਤਾਂ ਲੈਣ ਵੀ ਆ ਗਏ ਆ।
ਮੈਨੂੰ ਪਤਾ ਲੱਗ ਗਿਆ, ਤੇਰੇ ਚਿਹਰੇ ਦੇ ਹਾਵ ਭਾਵ ਦੱਸਣ ਡੇ ਆ ਵੀ ਉਹਨੇ ਅੱਗੋਂ ਕੀ ਕਿਹਾ ਵਾ। ਚੱਲ ਖੋਲ ਮੇਰਾ ਬਾਊ ਫਿਰ ਬੂਹਾ, ਭੱਜ। ਦੀਆਂ ਨਾ ਵਿਚਾਰੀਆਂ ਕੁੜੀਆਂ ਜਿਹਦੇ ਨਾਲ ਵਿਆਹੀਆਂ ਜਾਂਦੀਆਂ, ਉਹਦੀਆਂ ਹੀ ਹੋ ਕੇ ਰਹਿ ਜਾਂਦੀਆਂ। ਕਿੰਨਾ ਚਾਅ ਚੜਿਆ ਤੇ ਸ਼ਦੈਨ ਜੀ ਆਪਣੇ ਦਿਲ 'ਚ ਇੰਨੇ ਇੰਨੇ ਰੁੱਬ ਰੱਖੀ ਬੈਠੀ ਹੈ। ਕੀ ਫਾਇਦਾ ਜਦੋਂ ਉਹ ਸੁਧਰ ਗਿਆ ਹੈ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਫਿਰ ਇੱਕ ਵਾਰੀ ਆਵੇ ਸਹੀ, ਇਹਦੇ ਨਾਲ ਤਾਂ ਮੈਂ ਗੱਲ ਕਰੂੰਗੀ। ਇਹ ਜਿਹੜੀਆਂ ਲੁੱਡੀਆਂ ਪਾਉਂਦਾ ਰਹਿੰਦਾ ਨਾ, ਇਹਦੀਆਂ ਤਾਂ ਲੁੱਡੀਆਂ ਮੈਂ ਪਵਾਉਂਗੀ ਹੁਣ ਚੰਗੇ ਤਰੀਕੇ ਨਾਲ, ਖਸਮਾਂ ਨੂੰ ਖਾਣਾ ਹੋਵੇ ਤੇ।
ਸਿਮਰਤ ਯਾਰ, ਵੇਖ ਤੇ ਲੈ।
ਅੱਛਾ।
ਸਿਮਰਤ।
ਹੂੰ।
ਕਰਦੇ ਯਾਰ ਮਾਫ।
ਪਹਿਲਾਂ ਮੇਰੀ ਗੱਲ ਸੁਣੋ, ਨਹੀਂ ਲੇਟ ਕਿਉਂ ਲੈਣ ਆਏ ਮੈਨੂੰ?
ਲੇਟ ਮੈਂ ਤੇਰੇ ਤੋਂ ਡਰ ਲੱਗਦਾ ਸੀ।
ਹੂੰ, ਪਤਾ ਮੈਨੂੰ ਜਿੰਨਾ ਕੁ ਡਰਦੇ ਤੁਸੀਂ।
ਲੈ ਯਾਰ, ਸੱਚੀ ਡਰ ਲੱਗਦਾ ਇਹ। ਕੱਲ ਮੈਂ ਗੱਡੀ ਕੱਢਦੇ ਕੱਢਦੇ ਨੇ ਅੰਦਰ ਵਾੜਤੀ, ਫਿਰ ਡਰਦੇ ਨੇ।
ਮੇਨ ਚੀਜ਼ ਨਾ ਮੈਨੂੰ ਪਤਾ ਆ, ਤੁਹਾਨੂੰ ਇਹ ਕਿ ਆਪ ਹੀ ਸਿਮਰਤ ਫੋਨ ਕਰੇ।
ਮੁੜ ਕੇ ਤੇ ਵੇਖ ਲਾ, ਮੁੜ ਜਾ, ਕਰਦੇ ਮਾਫ ਹੋਣਾ। ਕਰਤਾ ਮਾਫ।
ਕਿਉਂ ਵੇ ਪਾਈ ਜਾਂਦੇ ਜੇ ਲੁੱਡੀਆਂ?
ਲੈ ਭਾਬੀ, ਪਾਉਣੀਆਂ ਨਹੀਂ? ਪਾਉਂਗਾ ਮੈਂ ਤੇ ਲੁੱਡੀਆਂ, ਔਰ ਹਾਂ, ਇੱਕ ਨਾ ਹੀ ਪਾਉਂਗਾ।
ਤੇ ਇੱਕ ਗੱਲ ਸੁਣ ਲਾ ਮੇਰੀ ਕੰਨ ਖੋਲ ਕੇ, ਆ ਲੁੱਡੀਆਂ ਨਾ ਇੱਧਰ ਹੀ ਪੈਣੀਆਂ ਚਾਹੀਦੀਆਂ।
ਇੱਧਰ ਹੀ ਪਾਉਣੀਆਂ ਲੁੱਡੀਆਂ।
ਤੂੰ ਚੰਗੀ ਤਰ੍ਹਾਂ ਸਮਝ ਗਿਆ ਵਾ ਵੀ ਮੈਂ ਕੀ ਕਹਿਣਾ ਚਾਹੁੰਦੀ ਆ, ਠੀਕ ਆ?
ਲੈ। ਹੂੰ।
ਤੇ ਦੁਬਾਰਾ ਮੈਨੂੰ ਕਹਿਣਾ ਨਾ ਪਵੇ ਆ ਕੁੜੀ ਨੂੰ ਤਿਆਰ ਕਰਨ ਚ ਸਾਰਾ ਮੇਰਾ ਹੱਥ ਹੀ, ਨਹੀਂ ਤੇ ਤੈਨੂੰ ਫਿਰ ਪਤਾ ਹੀ ਆ। ਨਹੀਂ ਤੇ ਲੁੱਡੀਆਂ ਤੂੰ ਬਾਹਰ ਹੀ ਪਾਉਣੀਆਂ ਸੀ ਕਿਸੇ ਨਾਲ।
ਕੋਈ ਨਹੀਂ ਭਾਬੀ। ਨਹੀਂ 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 ਭਾਬੀ, ਇੱਧਰ ਹੀ ਲੁੱਡੀਆਂ ਪਾਉਣੀਆਂ, ਬਾਹਰ ਕਿਤੇ ਨਹੀਂ ਲੁੱਡੀਆਂ ਪਾਉਣੀਆਂ। ਮੈਨੂੰ ਯਾਰ ਇੱਕ ਮਿੰਟ, ਮੈਨੂੰ ਫੋਨ ਆਉਣ ਡਿਆ ਜੀ।
ਸਿਆਣਾ ਬਣ ਕੇ ਨਹੀਂ।
ਕਿਹਦਾ ਫੋਨ? ਕੌਣ ਆਏ?
ਦਫ਼ਤਰੋਂ ਫੋਨ ਆਉਣ ਡਿਆ ਜੀ।
ਕੋਈ ਲੋੜ ਨਹੀਂ ਦਫ਼ਤਰੋਂ ਫੋਨ ਕਰਨ ਦੀ, ਸਭ ਪਤਾ ਮੈਨੂੰ।
ਉਹ ਯਾਰ ਨਵੀਂ ਸ-
ਕੋਈ ਲੋੜ ਨਹੀਂ ਸੈਕਟਰੀ ਰੱਖਣ ਦੀ, ਠੀਕ ਹੈ ਨਾ? ਚਲੋ ਤੁਸੀਂ ਤੁਸੀਂ ਪਿਓ ਪੁੱਤਾਂ ਨੇ ਕਿੱਡਾ ਗੰਦ ਪਾਇਆ ਪਿਆ ਹੈ। ਮੁੰਡੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਪਿਓ ਨੂੰ ਦਿਨੇ ਚੈਨ ਨਹੀਂ ਆਉਂਦਾ।
ਹੁਣ ਪਈ ਉਹ ਅਸਲੀ ਲੁੱਡੀ ਤੇ ਹੁਣ ਬਣੀ ਉਹ ਪੰਜਾਬਣ, ਆਪਣੇ ਬੰਦੇ ਨੂੰ ਖਿੱਚ ਕੇ ਰੱਖਣ ਵਾਲੀ। ਕਿੱਡਾ ਫਿਰਦਾ ਬਾਹਰ ਬਾਹਰ, ਹੁਣ ਬੱਚੂ ਤੈਨੂੰ ਲੱਗੂ ਪਤਾ ਜਨਾਨੀ ਨਾ ਰਹਿਣਾ ਕਿੱਦਾਂ ਵਾ।
ਹੋ ਗਿਆ।
ਹਾਂ, ਵੇਖਾਂ ਕਿੰਨੇ ਦਿਨਾਂ ਬਾਅਦ ਮੈਂ ਆਪਣੇ ਪੁੱਤ ਨੂੰ ਚੁੱਕਿਆ ਵਾ, ਕਿਤੇ ਠੰਡ ਹੀ ਪੈ ਗਈ ਕਲੇਜੇ ਨੂੰ ਹੈ।
ਇਹ ਠੰਡ ਵਾ ਮੈਂ ਪਾਈ ਆ, ਪੁੱਛੋ ਕਿਉਂ?
ਹਾਂ, ਤੂੰ ਪਾਈ ਇੱਥੇ, ਮੇਰੀ ਧੀ ਨੇ ਪਾਈ ਆ।
ਹਾਂ, ਉਹ ਹੌਲੀ ਬੋਲੋ, ਉਹਨੇ ਉੱਠ ਜਾਣਾ। ਲੈ ਕੇ ਤੇ ਮੈਂ ਆਇਆ ਇਹਨੂੰ।
ਹਾਂ, ਉਹ ਆਈ ਤੇ ਲੈ ਕੇ ਆਇਆ।
ਲੈ, ਮੈਂ ਲੈ ਕੇ ਆਇਆ ਤੇ
ਜੋ ਆਂਦੀ ਨਾ ਤੇ ਫੇਰ ਕਿੱਦਾਂ ਲਿਆਉਂਦਾ ਆ। ਤੇ ਸਿਮਰਤ, ਤੂੰ ਬੜਾ ਹੀ ਵਧੀਆ ਕੀਤਾ ਮੇਰੇ ਧੀਏ, ਘਰ 'ਚ ਨਾ ਰੌਣਕਾਂ ਹੀ ਲੱਗ ਗਈਆਂ ਕਿਤੇ। ਮੈਂ ਨਾ ਅੱਜ ਬਹੁਤ ਖੁਸ਼ ਹਾਂ, ਅੱਜ ਅਸਲ 'ਚ ਬਣਿਆ ਮੇਰਾ ਸੁਖੀ ਪਰਿਵਾਰ। ਤੇ ਇੱਧਰ ਵੇਖ, ਤੂੰ ਮੇਰੀ ਇੱਕ ਗੱਲ ਸੁਣ ਲਾ ਕੰਨ ਖੋਲ ਕੇ, ਇਹ ਨਾ ਹੋਵੇ ਤੈਨੂੰ ਜੁੱਤੀਆਂ ਪੈਣ। ਆ ਤੇਰੀ ਪਹਿਲੀ ਤੇ ਆਖਰੀ ਗਲਤੀ ਹੋਣੀ ਚਾਹੀਦੀ ਆ। ਇਹ ਤੋਂ ਬਾਅਦ ਜੇ ਤੇਰੇ ਕੋਲ ਕੋਈ ਗਲਤੀ ਹੋ ਗਈ, ਇਹਦਾ ਤਾਂ ਮੈਨੂੰ ਪਤਾ ਨਹੀਂ ਇਹਨੇ ਮਾਫ ਕਰਨਾ ਕਿ ਨਹੀਂ ਕਰਨਾ, ਮੈਂ ਤੈਨੂੰ ਘਰੋਂ ਕੱਢ ਦੇਣਾ ਈ।
ਆ ਮੰਮੀ ਆ
ਅਸੀਂ ਮਾਵਾਂ ਧੀਆਂ ਨੇ ਰਹਿਣਾ ਤੇ ਤੈਨੂੰ ਦੇਣਾ ਘਰੋਂ ਕੱਢ।
ਤੁਹਾਡੇ ਗਾੜੀ ਜੋੜਿਆ ਹੱਥ, ਮੈਂ ਕਿੰਨੀ ਵਾਰੀ ਕਵਾਂ ਹੁਣ ਇਹੋ ਜਿਹੀ ਗਲਤੀ ਨਹੀਂ ਹੁੰਦੀ। ਪਹਿਲਾਂ ਉਹਨੇ ਮੇਰੇ ਕੰਨ ਖਿੱਚਦੇ, ਹੁਣ ਤੁਸੀਂ ਖਿੱਚ ਲਓ, ਲਓ ਰਹਿ ਕੀ ਗਿਆ, ਹੁਣ ਤੁਸੀਂ ਖਿੱਚ ਲਓ।
ਹਾਂ, ਗਲਤੀ ਗਲਤੀ ਕਰਕੇ ਨਾ ਤੇ ਦੂਜਾ ਵਿਆਹ ਜਿਹੜਾ ਨਾ, ਇਹ ਤੇ ਰੱਬ ਕਿਸੇ ਦੇ ਘਰ ਚ ਲਿਆਵੇ ਨਾ ਨਾ ਦੂਜੇ ਵਿਆਹ ਵਾਲਾ ਸ਼ਬਦ, ਇਹ ਪੁੱਤ ਬਹੁਤ ਗਲਤ ਸ਼ਬਦ ਹੈਗਾ ਵਾ। ਇਹਨੂੰ ਸਮਾਜ ਨੇ ਨਾ ਮਜਬੂਰੀ ਦਾ ਨਾਂ ਤੇ ਜ਼ਰੂਰ ਦੇ ਦਿੱਤਾ ਵਾ, ਪਰ ਇਹ ਨਾ ਹੁੰਦਾ ਲੋਕਾਂ ਦੇ ਨਾ ਆਪਣੀ ਮਰਜ਼ੀਆਂ ਦੇ ਨਾਲ ਹੀ ਆ। ਵੇਖ ਪੁੱਤ, ਹੁਣ ਘਰ ਦੇ ਵਿੱਚ ਨਾ ਤੂੰ ਵੀ ਇੱਕ ਇਹੋ ਜਿਹਾ ਇਨਸਾਨ ਆ, ਵੇਖ ਬੰਦੇ ਕੋਲੋਂ ਮੁੰਡੇ ਜਿਹੜੇ ਹੁੰਦੇ ਨਾ ਘਰ 'ਚ, ਜਿਹੜੇ ਬੰਦੇ ਹੁੰਦੇ ਨਾ, ਉਹਨਾਂ ਨੂੰ ਵੇਖ ਕੇ ਹੀ ਆਪਣਾ ਆਪ ਉਹੋ ਜਿਹਾ ਬਣਾਉਂਦੇ ਨੇ। ਤੇਰਾ ਪਿਓ ਤੇ ਇੱਥੇ ਹੈ ਨਹੀਂ, ਉਹ ਤੇ ਬਾਹਰ ਆ, ਉਹਨੇ ਤੇ ਨਾ ਕਦੀ ਆਉਣਾ ਹੀ ਆ। ਹੁਣ ਤੂੰ ਹੀ ਆ ਇਹਦੀ ਸਿੱਖਿਆ ਅਸਲੀ 'ਚ, ਇਹਨੇ ਤੈਨੂੰ ਵੇਖ ਕੇ ਸਿੱਖਣਾ ਹੀ। ਜੋ ਤੂੰ ਕਰੇਂਗਾ ਨਾ ਉਹ ਕੁਛ ਇਹਨੇ ਕਰਨਾ ਹੀ। ਹੁਣ ਮੇਰਾ ਪੁੱਤ ਨਾ ਬੰਦਿਆਂ ਦੀ ਤਰ੍ਹਾਂ ਰਹੀਂ, ਤਾਂ ਕਿ ਮੇਰਾ ਪੁੱਤ ਵੀ ਅੱਗੋਂ ਨਾ ਸਿਆਣਾ ਤੇ ਸਮਝਦਾਰ ਨਿਕਲੇ, ਤੇਰੇ ਵਰਗੀਆਂ ਗਲਤੀਆਂ ਨਾ ਕਿਤੇ ਕਰ ਬੈਠੇ।
ਹੂੰ ਮੰਮੀ, ਤੁਹਾਡੀ ਆਹ ਗੱਲ ਤੇ ਸਹੀ ਆ। ਵੇਖੋ ਜੇ ਹੁਣ ਮੈਂ ਘਰ ਦੇ ਵਿੱਚ ਜੇ ਮੈਂ ਤੁਹਾਨੂੰ ਉੱਚਾ ਵੀ ਬੋਲੂੰਗਾ ਨਾ, ਤਾਂ ਮੇਰੇ ਨਿਆਣੇ ਨੇ ਵੀ ਉਹ ਕੁਝ ਕਰਨਾ। ਉਹਨੇ ਕਹਿਣਾ ਜੇ ਮੇਰਾ ਪਿਓ ਏਦਾਂ ਬੋਲ ਸਕਦਾ, ਮੈਂ ਕਿਉਂ ਨਹੀਂ ਬੋਲ ਸਕਦਾ?
ਹਾਂ ਹਾਂ ਪੁੱਤ, ਮੈਂ ਹੋਈ ਤੈਨੂੰ ਸਮਝਾਉਣਾ ਸੀ।
ਜੋ ਕੁਝ ਜੋ ਕੁਝ ਮੈਂ ਕਰੂੰਗਾ ਉਹਨੇ ਵੀ ਉਹ ਕੁਝ ਸਿੱਖਣਾ ਮੇਰੇ ਵੱਲ ਵੇਖ ਕੇ ਕਿ ਹਾਂ ਮੇਰਾ ਪਿਓ ਏਦਾਂ ਕਰ ਰਿਹਾ, ਮੈਂ ਵੀ ਐਂ ਕਰੂੰਗਾ। ਇਸੇ ਕਰਕੇ ਆਪਾਂ ਇਹ ਕੁਝ ਬੰਦ ਹੀ ਕਰ ਦਿੰਦੇ ਹਾਂ, ਨਾ ਕਿਸੇ ਨੂੰ ਘਰ ਦੇ ਵਿੱਚ ਉੱਚੀ ਬੋਲੀਏ, ਨਾ ਨਿੱਕੀਆਂ ਮੋਟੀਆਂ ਤੋਂ ਲ- ਗੱਲਾਂ ਤੋਂ ਲੜਾਈ ਹੋਵੇ। ਜਿਹੜੀ ਨਿੱਕੀ ਮੋਟੀ ਨੋਕ ਝੋਕ ਆ, ਇਹ ਅਰਮਾਨ ਨਾਲ ਆਪਸ ਵਿੱਚ ਬਹਿ ਕੇ ਪਿਆਰ ਨਾਲ ਬਹਿ ਕੇ ਸੁਲਝੇ।
ਸਿਰਫ ਮੇਰੇ ਨਾਲ ਨਹੀਂ ਆ, ਮੇਰੀ ਧੀ ਨਾਲ ਵੀ ਕਿਤੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ, ਐ ਪਿਆਰ ਨਾਲ ਰਹਿਣਾ ਵਾ।
ਯਾਰ ਨਹੀਂ ਕਰਨੀ, ਨਹੀਂ ਕਰਦਾ, ਨਹੀਂ ਕਰਦਾ। ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਗੱਲ ਦਾ ਗੁੱਸਾ ਨਾ ਕਰਿਓ, ਨਾਲੇ ਪਿਛਲੀਆਂ ਗੱਲਾਂ ਚੇਤੇ ਕਰ ਲਿਓ ਜਿਹੜੀ ਗੱਲ ਮੈਂ ਕਹਿਣ ਲੱਗਾ। ਚਲੋ ਪਹਿਲਾਂ ਨਹੀਂ ਮੈਂ ਇਹਨੂੰ ਕਰਦਾ ਹੁੰਦਾ ਪਿਆਰ, ਉਹ ਵਿਧੀ ਵਿੱਚ ਦਾ ਖਾ ਲੈਣਾ ਹੁੰਦਾ ਮੈਨੂੰ।
ਨਹੀਂ ਕਰਦੀ।
ਗੱਲ ਸੁਣ, ਪਹਿਲਾਂ ਨਹੀਂ ਕਰਦਾ ਨਾ, ਪਰ ਜਦੋਂ ਤੋਂ ਇਹ ਮੇਰੇ ਤੋਂ ਦੂਰ ਰਹੀ ਆ ਨਾ ਪਿੱਛੇ ਜਿੰਨੇ ਦਿਨ, ਉਦੋਂ ਮੈਨੂੰ ਪਤਾ ਲੱਗਿਆ ਮੈਂ ਇਹਨੂੰ ਕਿੰਨਾ ਪਿਆਰ ਕਰਦਾ ਸੀ। ਜਿੱਦਾਂ ਮੈਂ ਇਹਦੇ ਬਿਨਾਂ ਰਿਹਾ ਨਾ, ਇਹ ਮੈਨੂੰ ਪੁੱਛ ਕੇ ਵੇਖੋ ਕੀ ਹਾਲ ਹੁੰਦਾ ਰਿਹਾ ਮੇਰਾ।
ਹੂੰ ਦਾਦੀ ਬੜੀ ਜਲਦੀ ਆ ਗਈ ਲੈਣ।
ਉਹ ਯਾਰ ਮੈਂ ਤੈਨੂੰ ਉੱਤੇ ਵੀ ਗਿਆ, ਮੈਂ ਡਰਦਾ ਹਾਂ, ਉੱਠ ਯਾਰ, ਡਰਦਾ ਮੈਂ। ਮੈਂ ਦੋ ਵਾਰੀ ਗੱਡੀ ਬਾਹਰ ਕੱਢ ਕੇ ਅੰਦਰ ਆ ਲਈ।
ਡਰਦੇ ਨਹੀਂ।
ਵੈਸੇ ਇੱਕ ਗੱਲ ਇਹ ਵੀ ਸੱਚ ਆ ਕਿ ਉੱਤੋਂ ਉੱਤੋਂ ਮੈਂ ਜ਼ਰੂਰ ਨਾਰਾਜ਼ ਹਾਂ, ਪਰ ਵਿੱਚੋਂ ਨਾ ਮੈਂ ਰੋਜ਼ ਹੀ ਵੇਖਦੀ ਹੁੰਦੀ ਸੀ ਕਿ ਕਦੋਂ ਤੁਸੀਂ ਮੈਨੂੰ ਲੈਣ ਆਉਣਾ, ਕਦੋਂ ਤੁਸੀਂ ਮੈਨੂੰ ਲੈਣ ਆਉਣਾ।
ਤੇ ਮੈਨੂੰ ਫੋਨ ਨਹੀਂ ਕਰ ਸਕਦੇ?
ਹੂੰ, ਫੋਨ ਨਹੀਂ ਕਰ ਸਕਦੀ। ਜੇ ਮੈਂ ਫੋਨ ਹੂੰ
ਉਹ ਰੁੱਸ ਕੇ ਗਈ ਸੀ ਤੇਰੇ ਨਾਲ, ਫੋਨ ਕਿੱਦਾਂ ਕਰਦੀ?
ਲੈ ਫੋਨ ਕਰ, ਬਹਾਨੇ ਨਾਲ ਹੀ ਬੰਦਾ ਫੋਨ ਕਰ ਦਿੰਦਾ ਹੈ ਜੀ, ਗਲਤੀ ਨਾਲ ਆ ਗਿਆ, ਤੁਹਾਨੂੰ ਫੋਨ ਕਿਸੇ ਹੋਰ ਨੂੰ ਲਾਉਣਾ ਹੈ।
ਤੂੰ ਕਰਨਾ ਸੀ।
ਹੂੰ, ਇੰਨੀਆਂ ਗਲਤੀਆਂ ਮੇਰੇ ਤੋਂ ਨਹੀਂ ਨਾ ਹੁੰਦੀਆਂ, ਤੁਸੀਂ ਕਰ ਸਕਦੇ ਹੋ।
ਹੁਣ ਮੇਰੀ ਗੱਲ ਸੁਣੋ ਇੱਕ, ਆਪਣੇ ਹੱਥ ਕਰਿਓ, ਹੱਥ ਜੋ ਕਰਿਓ।
ਹੂੰ
ਇਹ ਜਿਹੜੇ ਹੱਥ ਆ ਨਾ ਕੂਲੇ ਕੂਲੇ, ਸੋਹਣੇ ਸੋਹਣੇ, ਪਿਆਰੇ ਪਿਆਰੇ, ਇਹਨਾਂ ਦੇ ਨਾਲ ਕੋਈ ਸੋਹਣੀ ਜਿਹੀ ਚੀਜ਼ ਬਣਾ ਕੇ ਖਵਾ ਦਿਓ ਮੈਨੂੰ, ਬੜੀ ਭੁੱਖ ਲੱਗੀ ਹੈ।
ਹੂੰ ਹੂੰ ਅੱਛਾ ਚਲੋ ਫਿਰ ਏਦਾਂ ਕਰੋ ਹਾਂ, ਪਹਿਲਾਂ ਜਾਓ ਨਹਾਓ ਧੋਵੋ, ਕੱਪੜੇ ਕੁਪੜੇ ਆਪਣੇ ਬਦਲੋ, ਕੀ ਆਪਣਾ ਹਾਲ ਬਣਾਇਆ ਪਿਆ ਤੁਸੀਂ। ਤੇ ਨਾਲੇ ਇੱਕ ਗੱਲ ਹੋਰ, ਆਪਣੇ ਫੋਨ 'ਚ ਨਾ ਜਿੰਨੇ ਵੀ ਫਾਲਤੂ ਦੇ ਨੰਬਰ ਨਾ ਸਾਰੇ ਤੁਹਾਡੇ ਡਿਲੀਟ ਹੋਣੇ ਚਾਹੀਦੇ। ਜੇ ਹੁਣ ਮੈਨੂੰ ਕੋਈ ਫੋਨ ਫਾਲਤੂ ਦਾ ਫੋਨ ਤੁਹਾਡੇ ਆਈਫੋਨ 'ਚ ਦਿਖ ਗਿਆ ਤੇ ਜਾਂ ਜਿਹੜੇ ਤੁਸੀਂ ਦੱਸਿਆ ਸੀ ਅੜੇ ਰੱਖਣ ਲੱਗੇ ਨਾ ਤੁਸੀਂ ਆਪਣੇ ਨਾਲ ਫੇਰ ਸੈਕਟਰੀ ਉਹਦਾ, ਤੇ ਫੇਰ ਵੇਖ ਲਓ ਕੀ ਹਾਲ ਹੁੰਦਾ।
ਹਾਂ, ਜੋ ਹੁਕਮ ਮੇਰੇ ਆਕਾ, ਤੂੰ ਜੋ ਕਹੇਂਗੀ ਮੈਂ ਉਦਾਂ ਹੀ ਕਰ ਲੂੰਗਾ।